ਦੋਸਤੋ, ਲੋਹੜੀ ਦੀਆਂ ਸਭ ਤੋਂ ਪਹਿਲਾਂ ਬਹੁਤ-ਬਹੁਤ ਵਧਾਈਆਂ ਹੋਣ। ਇਸ ਲੋਹੜੀ ਨੂੰ ਲੈ ਕੇ ਕਾਫੀ ਲੋਕ ਜਿਹੜੇ ਨੇ ਅਵੇਅਰ ਹੋ ਚੁੱਕੇ ਨੇ ਕਿ ਚਾਈਨਾ ਜਿਹੜੀ ਡੋਰ ਆ, ਖੂਨੀ ਡੋਰ ਆ, ਉਸ ਨੂੰ ਆਪਾਂ ਨਹੀਂ ਵਰਤਣਾ। ਹਰ ਕੋਈ ਸੰਸਥਾ, ਪੰਜਾਬ ਪੁਲਿਸ ਦੇ ਕੁਝ ਅਧਿਕਾਰੀ ਜਾਂ ਸਕੂਲ ਦੇ ਵਿੱਚ ਐਸੀਆਂ ਮੁਹਿੰਮਾਂ ਚਲਾਈਆਂ ਜਾ ਰਹੀਆਂ ਨੇ ਜਿਸ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਅਸੀਂ ਇਹ ਖੂਨੀ ਡੋਰ ਜਿਹੜੀ ਆ ਉਹ ਨਹੀਂ ਵਰਤਣੀ, ਜਿਸ ਦੇ ਨਾਲ ਕਈ ਨੁਕਸਾਨ ਹੁੰਦੇ ਨੇ, ਕਈ ਪਰਿਵਾਰ, ਕਈ ਜਾਨਾਂ ਜਿਹੜੀਆਂ ਨੇ ਉਹ ਚਲੇ ਜਾਂਦੀਆਂ ਨੇ। ਇਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਤਾਂ ਅੰਮ੍ਰਿਤਸਰ ਦੇ ਵਿੱਚ ਕਈ ਐਸੀਆਂ ਸੰਸਥਾਵਾਂ, ਐਸੀਆਂ ਐਨ ਜੀ ਓ ਨੇ, ਉਹ ਆਪਣੇ ਤੌਰ ਤੇ ਪੂਰਾ ਜ਼ੋਰ ਲਗਾ ਰਹੀਆਂ ਨੇ ਇਸ ਖੂਨੀ ਡੋਰ ਨੂੰ ਰੋਕਿਆ ਜਾਵੇ ਤੇ ਕਾਫੀ ਹੱਦ ਤੱਕ ਪੁਲਿਸ ਵੀ ਕੰਮ ਕਰ ਰਹੀ ਹੈ। ਡਰੋਨ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ, ਜਿਹੜੇ ਵੀ ਗੱਟੂ ਦੇ ਨਾਲ, ਇਸ ਚਾਈਨਾ ਡੋਰ ਦੇ ਨਾਲ ਗੁੱਡੀ ਉਡਾਉਂਦੇ ਨਜ਼ਰ ਆਉਂਦੇ ਨੇ, ਉਹਨਾਂ ਨੂੰ ਕਾਬੂ ਕੀਤਾ ਜਾਂਦਾ, ਜੋ ਬਣਦੀ ਕਾਰਵਾਈ ਉਹ ਕੀਤੀ ਜਾਂਦੀ ਹੈ। ਇਸੇ ਤਰੀਕੇ ਨਾਲ ਅੰਮ੍ਰਿਤਸਰ ਦੇ ਵਿੱਚ ਅੱਜ ਨਾਵਲਟੀ ਚੌਂਕ ਦੇ ਵਿੱਚ ਇੱਕ ਮੁਹਿੰਮ ਕੱਢੀ ਗਈ, ਇੱਕ ਮੁਹਿੰਮ ਚਲਾਈ ਜਾ ਰਹੀ ਹੈ ਜਿੱਥੇ ਸਕੂਲ ਦੇ ਬੱਚੇ ਵੀ ਸਹਿਯੋਗ ਕਰ ਰਹੇ ਨੇ। ਨਾਲ ਦੇ ਨਾਲ ਕੁਝ ਉੱਚ ਅਧਿਕਾਰੀ ਦੀ ਗੱਲ ਕਰ ਲਈਏ ਉਹ ਵੀ ਨੇ, ਕੁਝ ਸੰਸਥਾਵਾਂ ਵੀ ਮੌਜੂਦ ਹੈਗੀਆਂ ਨੇ। ਹੱਥ ਦੇ ਵਿੱਚ ਬੈਨਰਸ, ਹੱਥ ਦੇ ਵਿੱਚ ਪੋਸਟਰਸ ਫੜ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਮਕਸਦ ਇਹੀ ਹੈ ਕਿ ਆਪਾਂ ਹੁਣ ਵਾਕਿਆ ਦੇ ਵਿੱਚ ਅਵੇਅਰ ਹੋ ਜਾਈਏ, ਵਾਕਿਆ ਦੇ ਵਿੱਚ ਇਸ ਚੀਜ਼ ਤੋਂ ਮੁੜ ਜਾਈਏ ਕਿ ਅਸੀਂ ਚਾਈਨਾ ਡੋਰ ਨਾਲ ਗੁੱਡੀ ਉਡਾਉਣੀ। ਇੰਜੋਇਮੈਂਟ ਆਪਣੀ ਜਗ੍ਹਾ ਹੁੰਦਾ, ਤੁਹਾਡਾ ਇੰਜੋਇਮੈਂਟ ਕਈਆਂ ਲਈ ਮੌਤ ਬਣ ਕੇ ਬਹਿ ਜਾਂਦਾ ਹੈ। ਪਰਿਵਾਰ ਰੋਂਦੇ ਨੇ, ਸੰਸਾਰ ਛੱਡ ਕੇ ਚਲੇ ਜਾਂਦੇ ਨੇ। ਐਸੀ ਜੀ ਇੱਕ ਮਾਮਲਾ ਅੱਜ ਜਲੰਧਰ ਤੋਂ ਵੀ ਸਾਹਮਣੇ ਆਇਆ, ਜਿੱਥੇ ਐਸਾ ਇੱਕ ਨੌਜਵਾਨ ਸੀ ਜਿਸ ਦੀ ਸਾਹ ਵਾਲੀ ਨਾਲੀ ਜਿਹੜੀ ਸੀਗੀ ਉਹ ਕੱਟੀ ਗਈ, ਪਰ ਜਾਨ ਬਚ ਗਈ। ਪਰ ਅਜਿਹਾ ਵੀ ਹੁੰਦਾ ਹੈ, ਕਈ ਵਾਰ ਜਾਨ ਵੀ ਚਲੇ ਜਾਂਦੀ ਹੈ। ਇਸ ਕਰਕੇ ਸਾਨੂੰ ਅਵੇਅਰ ਹੋਣਾ ਚਾਹੀਦਾ ਤਾਂ ਜੋ ਆਪਾਂ ਇੱਕ ਚੰਗੇ ਰਾਹ ਵੱਲ ਚੱਲ ਸਕੀਏ, ਆਪਣਾ ਪੰਜਾਬ, ਆਪਣਾ ਭਾਰਤ ਇੱਕ ਚੰਗੇ ਭਵਿੱਖ ਵੱਲ ਜਾ ਸਕੇ। ਸੋ ਆਪਾਂ ਇਸ ਡੋਰ ਦਾ, ਇਸ ਗੱਟੂ ਦਾ ਬਾਈਕਾਟ ਕਰੀਏ। ਇਹ ਬੱਚਿਆਂ ਨੇ ਵੀ ਬੜਾ ਸਾਥ ਦਿੱਤਾ ਆ, ਹਰ ਕੋਈ ਇਸ ਦੇ ਵਿੱਚ ਸਹਿਯੋਗ ਕਰ ਰਿਹਾ। ਆਮ ਜਿਹੀ ਗੱਲ ਹੈ ਕਿ ਸਭ ਨੂੰ ਪਤਾ ਹੈ ਇਸ ਨਾਲ ਕਈਆਂ ਮੌਤਾਂ ਹੋ ਚੁੱਕੀਆਂ ਨੇ। ਆਓ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਦੇ ਹਾਂ ਅੰਮ੍ਰਿਤਸਰ ਦੇ ਨੋਵਲਟੀ ਚੌਂਕ ਦੀਆਂ।
पाठक।
क्या कहना चाहोगे?
हम चाइना डोर को लेके, चाइना डोर का हमें बिल्कुल भी इस्तेमाल नहीं करना चाहिए। उससे बहुत सारे नुकसान हो रहे हैं इंसानों के और पक्षियों के।
ठीक।
रणदीप कौर।
सिमरन, क्या कहना चाहेंगे? आज आप लोगों को जागरूक कर रहे हैं, क्या कहेंगे?
मैं ये कहना चाहती हूँ कि हमें डोर यूज़ नहीं करनी चाहिए, क्योंकि बहुत पंछियों को बहुत नुकसान होता है और बहुत ब्लड भी होता है। इस करके हमें चाइना डोर नहीं यूज़ करनी चाहिए और सबको बताना चाहिए कि चाइना डोर नो मोर।
ठीक।
ਮੇਰਾ ਨਾਮ ਨਿਧੀ ਪਾਠਕ ਹੈ। ਸੋ ਅੱਜ ਦੀ ਮੁਹਿੰਮ ਦਾ ਅੱਜ ਦੀ ਮੁਹਿੰਮ ਦਾ ਮੇਨ ਮਕਸਦ ਇਹੀ ਹੈ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਤੇ ਅਸੀਂ ਬੱਚਿਆਂ ਨੂੰ ਅੱਗੇ ਇਸ ਕਰਕੇ ਹੀ ਲਾਇਆ ਹੈ ਕਿ ਦੇਖੋ, ਜਿਹੜੇ ਬੱਚੇ ਹੈ ਉਹ ਸਾਡੀ ਰੂਟਸ ਹੈ, ਸਾਡੇ ਦੇਸ਼ ਦੀ ਰੂਟਸ ਹੈਗੇ, ਤੇ ਜੇ ਅਸੀਂ ਬੱਚੇ ਅੱਗੇ ਆਣਗੇ, ਉਹਨਾਂ ਨੂੰ ਵੀ ਸਮਝ ਆਏਗੀ ਤੇ ਉਹ ਬਾਕੀਆਂ ਨੂੰ ਵੀ ਸਮਝਾਣਗੇ। ਸੋ ਸਾਡਾ ਮਕਸਦ ਸਿਰਫ ਇਹੀ ਹੈ ਮਾਪਿਓ ਤੱਕ ਵੀ ਪਹੁੰਚਾਉਣ ਦਾ ਕਿ ਤੁਹਾਡੇ ਬੱਚਿਆਂ ਦੇ ਥਰੂ ਮਾਈਂਡ 'ਚ ਪਹੁੰਚ ਪਾਏ ਕਿ ਇਹ ਅਸੀਂ ਖੂਨੀ ਖੰਜਰ ਦੇ ਰਹੇ ਹਾਂ ਬੱਚਿਆਂ ਦੇ ਹੱਥ। ਜੇ ਅਸੀਂ ਇੱਕ ਡੋਰ ਦੇ ਰਹੇ ਹਾਂ। ਕਿਉਂ ਖੂਨੀ ਖੰਜਰ ਹੈ? ਕਿਉਂਕਿ ਜਦੋਂ ਉਹਨੂੰ ਵਰਤਣਗੇ ਤੇ ਕਿਸੇ ਨਾ ਕਿਸੇ ਦੀ ਜਾਨ ਜਾ ਸਕਦੀ ਹੈ, ਚਾਹੇ ਉਹ ਪੰਛੀ ਹੋਏ, ਚਾਹੇ ਉਹ ਜਾਨਵਰ ਹੋਏ ਤੇ ਚਾਹੇ ਉਹ ਇਨਸਾਨ ਹੋਏ। ਔਰ ਅਸੀਂ ਦੇਖਿਆ ਵੀ ਹੈ ਪਾਸਟ ਵਿੱਚ, ਕੁਝ ਸਾਲ ਪਹਿਲੇ ਹੀ ਇਹ ਕਿੰਨੇ ਇਨਸੀਡੈਂਟ ਹੋ ਚੁੱਕੇ ਹੈ। ਸੋ ਕੀ ਅਸੀਂ ਅਸਲ ਨੂੰ ਸਿਰਫ ਇੰਨਾ ਕੁਐਸਚਨ ਕਰਨਾ ਹੈ ਮਾਪਿਓ ਨੂੰ ਕਿ ਤੁਸੀਂ ਚਾਹੁੰਦੇ ਹੋ ਕਿ ਇਹ ਖੂਨੀ ਖੰਜਰ ਮਾਪਿਓ ਨੂੰ ਦਿੱਤਾ ਜਾਵੇ? ਜੇ ਨਹੀਂ ਤਾਂ ਸਾਨੂੰ ਇੱਕ ਹੀ ਨਾਰਾ ਲਗਾਉਣਾ ਹੈ, ਚਾਈਨਾ ਡੋਰ ਨੋ ਮੋਰ।
ਠੀਕ ਹੈ, thank you.
ਕੀ ਅੱਜ ਉਪਰਾਲਾ ਕੀਤਾ ਗਿਆ ਜੀ?
ਇਹ ਅੱਜ ਜੀ ਅਸੀਂ ਉਹਨਾਂ ਸੁੱਤੇ ਲੋਕਾਂ ਨੂੰ ਗੂੜ੍ਹੀ ਨੀਂਦ ਵਿੱਚੋਂ ਜਗਾਉਣ ਵਾਸਤੇ ਇਹ ਛੋਟੇ ਬੱਚੇ ਜਿਹੜੇ ਅੱਜ ਉਹ ਬ- ਪੰਛੀਆਂ ਦਾ ਕਸਟਿਊਮ ਪਹਿਨ ਕੇ ਆਏ ਆ ਤੇ ਉਹਨਾਂ ਨੇ ਆਪਣੇ ਚਿਹਰੇ ਦੁਆਲੇ ਜਿਹੜੀ ਉਹ ਚਾਈਨਾ ਡੋਰ ਦਾ ਲਪੇਟਾ ਮਾਰਿਆ ਹੋਇਆ, ਇਹ ਲੋਕਾਂ ਨੂੰ ਜਾਗਣ ਜਗਾਉਣ ਵਾਸਤੇ ਆਏ ਆ ਤਾਂ ਜੋ ਜਿਹੜੇ ਹੋ ਰਹੇ ਐਕਸੀਡੈਂਟ ਹੈ ਇਹਨਾਂ ਨੂੰ ਘਟਾਇਆ ਜਾ ਸਕੇ। ਜਿੰਨੀਆਂ ਵੀ ਸਾਡੀਆਂ ਥੋੜ੍ਹੇ ਦਿਨਾਂ ਵਿੱਚ ਆ ਮੌਤਾਂ ਹੋਈਆਂ, ਛੋਟੇ ਬੱਚੇ ਜਿਹੜੀ ਇਹ ਇਹ ਚਾਈਨਾ ਡੋਰ ਦੀ ਭੇਟਾ ਚੜ੍ਹ ਗਏ ਆ ਔਰ ਬਹੁਤ ਸਾਰੇ ਸਾਡੇ ਅ, ਜੀਵ ਜੰਤੂ ਔਰ ਸਾਡਾ ਵਾਤਾਵਰਨ ਜਿਹੜੇ ਅ, ਬੂਟੇ ਆ ਉਹ ਉਹਨਾਂ ਦਾ ਅ, ਕਿਤੇ ਨਾ ਕਿਤੇ ਕੱਟੇ ਜਾ ਰਹੇ ਆ ਤੇ ਸਾਡੇ ਇਨਸਾਨਾਂ ਦੀਆਂ ਗਰਦਨਾਂ ਕੱਟੀਆਂ ਜਾ ਰਹੀਆਂ। ਉਹ ਜਿਹੜੇ ਸੁੱਤੇ ਹੋਏ ਇਨਸਾਨ ਆ ਉਹਨਾਂ ਨੂੰ ਜਗਾਉਣ ਵਾਸਤੇ ਇਹ ਇੱਕ ਇੱਕ ਅਸੀਂ ਉਪਰਾਲਾ ਕੀਤਾ। ਛੋਟੇ ਬੱਚਿਆਂ ਨੂੰ ਜਿਹੜਾ ਇਹ ਪੰਛੀ ਜਿਹੜੇ ਬਣਾ ਕੇ ਅਸੀਂ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਕਿ ਇਹਨਾਂ ਦੇ ਵੱਲ ਵੇਖ ਕੇ ਕੋਈ ਤਰਸ ਖਾ ਕੇ ਆਪਣੇ ਬੱਚੇ ਨੂੰ ਗੱਟੂ ਦੇਣ ਤੋਂ ਕੋਈ ਗੁਰੇਜ਼ ਕਰੇ ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਦੀ ਗਰਦਨ ਨਾ ਕੱਟੀ ਜਾਵੇ ਔਰ ਕਿਸੇ ਦਾ ਘਰ ਦਾ ਚਿਰਾਗ ਨਾ ਬੁਝ ਜਾਵੇ।
ਇਹ ਕਿੰਨੀਆਂ ਸੰਸਥਾਵਾਂ ਪਹੁੰਚੀਆਂ ਹੋਈਆਂ, ਕਿਹੜੇ ਕਿਹੜੇ ਕੰਮ?
ਇਹ ਜੀ ਸਾਡੀਆਂ ਲਗਭਗ ਅ, ਮੈਂ ਤਾਂ ਇੱਥੇ ਬੜੀ ਮੈਨੂੰ ਖੁਸ਼ੀ ਹੋਈ ਆ ਕਿ ਬਹੁਤ ਸਾਰੇ ਲੋਕ ਇਹ ਇੱਥੇ ਪਹੁੰਚੇ ਹੋਏ ਨੇ ਜਿਹੜੇ ਸਾਡੇ ਨਾਲ ਸਾਥ ਦੇ ਰਹੇ ਆ। ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਵਾ ਇਸ ਵਿੱਚ ਸ਼ਮੂਲੀਅਤ ਕੀਤੀ ਆ। ਜ- ਮੈਂ ਉਹਨਾਂ ਦਾ ਜੇ ਨਾਮ ਗਿਣਨ ਲੱਗਾ ਤੇ ਬਹੁਤ ਸਾਰੇ ਇਨਸਾਨ ਨੇ ਜਿਨ੍ਹਾਂ ਦਾ ਨਾਮ ਗਿਣਨ ਤੇ ਕਾਫੀ ਟਾਈਮ ਲੱਗ ਜਾਏਗਾ।
ਸਾਬਕਾ ਆਫੀਸਰ ਵੀ ਪਹੁੰਚੇ ਹੋਏ ਨੇ।
ਸਾਬਕਾ ਆਫੀਸਰ ਵੀ ਇੱਥੇ ਜਿਹੜੇ ਸਾਨੂੰ ਮਿਲੇ ਸੀਗੇ ਤੇ ਅਸੀਂ ਇਹਨਾਂ ਦਾ ਵੀ ਸਹਾਰਾ ਲਿਆ। ਬਹੁਤ ਅੱਛਾ ਲੱਗਿਆ ਕਿ ਜੇ ਮੈਨੂੰ ਇਹਨਾਂ ਦਾ ਆਸ਼ੀਰਵਾਦ ਮਿਲ ਗਿਆ ਤੇ ਮੈਂ ਸਮਝਦਾ ਕਿ ਸਾਡਾ ਸੈਮੀਨਾਰ ਕਾਮਯਾਬ ਹੈ।
ਸਰਕਾਰਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ, ਡਰੋਨ ਵੀ ਪੁਲਿਸ ਵੱਲੋਂ ਉਡਾਏ ਜਾ ਰਹੇ ਆ, ਉਸ ਦੇ ਬਾਵਜੂਦ ਵੀ ਧੜਾ ਧੜ ਛੱਤਾਂ ਦੇ ਉੱਤੇ ਫਿਰ ਗੱਟੂ ਦੇ ਨਾਲ ਹੀ ਗੁੱਡੀ ਉਡਾਈ ਜਾ ਰਹੀ। ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੀ?
ਵੇਖੋ ਜੀ, ਇਹ ਥੋੜ੍ਹੇ ਦਿਨਾਂ ਵਿੱਚ ਤੁਸੀਂ ਦੇਖੋ ਡਰੋਨ ਦੀ ਬਦੌਲਤ ਅਸੀਂ ਬਹੁਤ ਸਾਰੀ ਰਿਕਵਰੀ ਜਿਹੜੀ ਕੀਤੀ ਆ। ਪਹਿਲਾਂ ਇੱਕ ਹਜ਼ਾਰ ਸ਼ਾਇਦ ਸੱਤਰ ਗੱਟੂ ਫੜੇ ਗਏ ਸੀਗੇ, ਕੱਲ੍ਹ ਬਾਰਾਂ ਸੌ ਦੇ ਕਰੀਬ ਗੱਟੂ ਹੋਰ ਫੜਿਆ ਗਿਆ ਤੇ ਆਉਣ ਵਾਲੇ ਦਿਨਾਂ ਵਿੱਚ ਤੁਸੀਂ ਆਪ ਹੀ ਦੇਖਣਾ ਕਿ ਕਿੰਨੀ ਰਿਕਵਰੀ ਹੁੰਦੀ ਆ। ਸਾਡੇ ਸ਼ਹਿਰ ਵਿੱਚ ਬਹੁਤ ਸਾਰੇ ਡਰੋਨ ਜਿਹੜੇ ਸਾਡੇ ਅਹ, ਆਪਣੇ ਪ੍ਰਸ਼ਾਸਨ ਚਲਾ ਰਿਹਾ ਔਰ ਸਾਡੇ ਪੰਜਾਬ ਪੁਲਿਸ ਵੱਲੋਂ ਇਹ ਚਲਾਏ ਜਾ ਰਹੇ ਆ ਔਰ ਪ੍ਰਾਈਵੇਟ ਐਨ ਜੀ ਓ ਜਿਹੜੀਆਂ ਵਾ ਇਹਦੇ ਵਿੱਚ ਸਾਥ ਦੇ ਰਹੀਆਂ, ਜਿਹੜਾ ਕਿ ਸਾਡੇ ਡਰੋਨ ਜਿਹੜੇ ਆ ਇਹ ਕਾਫੀ ਹੱਦ ਤੱਕ ਚੱਲ ਰਹੇ ਆ ਤੇ ਇਹ ਆਉਣ ਵਾਲੇ ਦਿਨਾਂ ਵਿੱਚ ਅੱਛਾ ਰਿਜ਼ਲਟ ਮਿਲੇਗਾ। ਲੋਕਾਂ ਦੇ ਖਿਲਾਫ ਜਿਹੜੇ ਪੇਰੈਂਟਸ ਆ ਉਹਨਾਂ ਦੇ ਖਿਲਾਫ ਕਾਨੂੰਨੀ ਸ- ਕਾਰਵਾਈ ਕੀਤੀ ਜਾਏਗੀ ਤੇ ਸਖਤ ਤੋਂ ਸਖਤ ਕੀਤੀ ਜਾਏਗੀ।
ਲੱਗਦਾ ਨਾ ਸਰਕਾਰਾਂ ਨੂੰ ਵੀ ਚਾਹੀਦੀ ਆ ਕਿ
ਬੋਲ, ਮੈਂ ਕੀ ਕਿਹਾ ਵਾ?
ਸਰਕਾਰਾਂ ਨੂੰ ਚਾਹੀਦਾ ਇਹਦੇ ਉੱਤੇ ਕੋਈ ਵੱਡਾ ਕਾਨੂੰਨ ਬਣਾਉਣਾ ਚਾਹੀਦਾ। ਵੱ- ਸਖਤ ਤੋਂ ਸਖਤ ਸਜ਼ਾ ਮਿਲੇ ਜਿਹੜੀ।
ਵੇਖੋ ਜੀ, ਇਹ ਤੇ ਜੋ ਕਾਨੂੰਨ ਪਹਿਲਾਂ ਬਣਿਆ ਹੋਇਆ ਉਹਦੇ ਮੁਤਾਬਕ ਕਾਰਵਾਈ ਕੀਤੀ ਜਾ ਰਹੀ, ਲੇਕਿਨ ਹੁਣ ਜਿਹੜੀਆਂ ਇਹਨਾਂ ਜਿਹੜੇ ਸਜ਼ਾ ਦਾ ਪ੍ਰਾਵਧਾਨ ਕੀਤਾ ਕਿ ਜਿਹੜਾ ਉਹ ਦਸ ਹਜ਼ਾਰ ਤੋਂ ਲੈ ਕੇ ਆਪਣੇ ਜਿਹੜਾ ਉਹ ਪੰਦਰਾਂ ਲੱਖ ਰੁਪਏ ਤੱਕ ਜਿਹੜਾ ਜੁਰਮਾਨਾ ਵਾ, ਉਹ ਬਹੁਤ ਵੱਡੀ ਸਜ਼ਾ ਵਾ।
ਪੰਦਰਾਂ
ਇਹਦੇ ਵਿੱਚ ਸਜ਼ਾ ਦਾ ਪ੍ਰਾਵਧਾਨ ਜਿਹੜਾ ਵੱਧ ਵੀ ਸਕਦਾ ਤੇ ਜੁਰਮਾਨਾ ਵੀ ਕਾਫੀ ਹੋ ਸਕਦਾ। ਅਸੀਂ ਇਹ ਕਰਨਾ ਕਿ ਜੇ ਅਸੀਂ ਬੱਚਿਆਂ ਨੂੰ ਜ਼ਹਿਰ ਨਹੀਂ ਦੇ ਸਕਦੇ, ਆਪਾਂ ਨੂੰ ਸਲਫਾਸ ਦੀ ਗੋਲੀ ਨਹੀਂ ਦੇ ਸਕਦੇ, ਆਪਾਂ ਉਹਨਾਂ ਨੂੰ ਅੱਗ ਤੋਂ ਦੂਰ ਰੱਖਦੇ ਹਾਂ, ਤੇ ਕੀ ਆਪਾਂ ਚਾਈਨਾ ਦੇ ਗੱਟੂ ਤੋਂ ਦੂਰ ਨਹੀਂ ਰੱਖ ਸਕਦੇ? ਜੇ ਅਸੀਂ ਬੱਚਿਆਂ ਨੂੰ ਪੜ੍ਹਾਉਣ ਦਾ ਇੱਕ ਸਿਲਸਿਲਾ ਕਿ ਅਸੀਂ ਬਾਹਰ ਜਾ ਕੇ ਪੜ੍ਹਾਈ ਕਰਵਾਉਣੀ ਆ, ਬਾਹਰ ਜਾ ਕੇ ਇਹਨਾਂ ਨੂੰ ਤਾਲੀਮ ਦਿਵਾਉਣੀ ਆ, ਇਹਨਾਂ ਨੂੰ ਵੱਡੇ ਵੱਡੇ ਜਿਹੜੇ ਅਸੀਂ ਕੋਰਸ ਕਰਾਉਣੇ ਆ, ਤੇ ਕੀ ਅਸੀਂ ਆਪਣੇ ਬੱਚਿਆਂ ਕੋਲ ਗੱਟੂ ਨਹੀਂ ਛੁਡਵਾ ਸਕਦੇ? ਉਹ ਬੱਚੇ ਕੀ ਪੜ੍ਹਨਗੇ? ਉਹ ਕੀ ਕਿਸੇ ਨੂੰ ਸੰਦੇਸ਼ ਦੇਣਗੇ ਜੇ ਆਪਾਂ ਉਹਨਾਂ ਕੋਲ ਅੱਜ ਉਹਨਾਂ ਮਜਬੂਰੀ ਵਾਸਤੇ ਉਹਨਾਂ ਦੇ ਅੱਗੇ ਅੱਗੇ ਗੁੱਟੇ ਟੇਕ ਦਿੱਤੇ ਆ? ਤੁਸੀਂ ਇਹ ਦੇਖੋ, ਜੇ ਤੁਹਾਡੇ ਬੱਚੇ ਦਾ ਕਿਸੇ ਦੀ ਗਰਦਨ ਕੱਟੀ ਜਾਏ, ਕਿਸੇ ਨੇ ਅੱਖਾਂ ਦੀ ਲਾਈਟ ਚਲੀ ਜਾਏ, ਤੇ ਫਿਰ ਕੀ ਤੁਸੀਂ ਸਮਝੋਗੇ ਕਿ ਇਹ ਚਾਈਨਾ ਡੋਰ ਅੱਛੀ ਆ? ਇਸ ਕਰਕੇ ਇਸ ਦਾ ਮੁਕੰਮਲ ਬਾਈਕਾਟ ਕਰਨਾ ਚਾਹੀਦਾ। ਜਿਸ ਤਰ੍ਹਾਂ ਐਨ ਜੀ ਓ ਸਾਡੇ ਨਾਲ ਸਾਥ ਦੇ ਰਹੀਆਂ, ਇਸੇ ਤਰ੍ਹਾਂ ਤੁਸੀਂ ਸਾਥ ਦਿਓ ਔਰ ਖਾਸ ਕਰਕੇ ਆਪਣਾ ਆਪਣੀ ਜ਼ਿੰਮੇਵਾਰੀ ਸਮਝੋ। ਹਰੇਕ ਇਨਸਾਨ ਜਿਹੜਾ ਵਾ ਉਹ ਆਪਣੀ ਜ਼ਿੰਮੇਵਾਰੀ ਸਮਝੇ ਤੇ ਇਸ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵੇ। ਆਪਣੇ ਬੱਚਿਆਂ ਨੂੰ ਚਾਈਨਾ ਗੱਟੂ ਦਾ ਬਾਈਕਾਟ ਕਰਕੇ, ਚਾਈਨਾ ਗੱਟੂ ਜਿਹੜਾ ਕੋਈ ਲਾਗੇ ਚਾਗੇ ਉਡਾਉਂਦਾ ਵੀ ਆ, ਇੱਕ ਸੌ ਬਾਰਾਂ ਤੇ ਕਾਲ ਕਰੋ ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਰੱਖਣ ਵਾਲਾ, ਵੇਚਣ ਵਾਲਾ, ਜਿਹੜਾ ਗੁੱਡੀ ਉਡਾਉਣ ਵਾਲਾ, ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਦੋਸਤੋ, ਲੋਹੜੀ ਦੀਆਂ ਸਭ ਤੋਂ ਪਹਿਲਾਂ ਬਹੁਤ-ਬਹੁਤ ਵਧਾਈਆਂ ਹੋਣ। ਇਸ ਲੋਹੜੀ ਨੂੰ ਲੈ ਕੇ ਕਾਫੀ ਲੋਕ ਜਿਹੜੇ ਨੇ ਅਵੇਅਰ ਹੋ ਚੁੱਕੇ ਨੇ ਕਿ ਚਾਈਨਾ ਜਿਹੜੀ ਡੋਰ ਆ, ਖੂਨੀ ਡੋਰ ਆ, ਉਸ ਨੂੰ ਆਪਾਂ ਨਹੀਂ ਵਰਤਣਾ। ਹਰ ਕੋਈ ਸੰਸਥਾ, ਪੰਜਾਬ ਪੁਲਿਸ ਦੇ ਕੁਝ ਅਧਿਕਾਰੀ ਜਾਂ ਸਕੂਲ ਦੇ ਵਿੱਚ ਐਸੀਆਂ ਮੁਹਿੰਮਾਂ ਚਲਾਈਆਂ ਜਾ ਰਹੀਆਂ ਨੇ ਜਿਸ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਅਸੀਂ ਇਹ ਖੂਨੀ ਡੋਰ ਜਿਹੜੀ ਆ ਉਹ ਨਹੀਂ ਵਰਤਣੀ, ਜਿਸ ਦੇ ਨਾਲ ਕਈ ਨੁਕਸਾਨ ਹੁੰਦੇ ਨੇ, ਕਈ ਪਰਿਵਾਰ, ਕਈ ਜਾਨਾਂ ਜਿਹੜੀਆਂ ਨੇ ਉਹ ਚਲੇ ਜਾਂਦੀਆਂ ਨੇ। ਇਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਤਾਂ ਅੰਮ੍ਰਿਤਸਰ ਦੇ ਵਿੱਚ ਕਈ ਐਸੀਆਂ ਸੰਸਥਾਵਾਂ, ਐਸੀਆਂ ਐਨ ਜੀ ਓ ਨੇ, ਉਹ ਆਪਣੇ ਤੌਰ ਤੇ ਪੂਰਾ ਜ਼ੋਰ ਲਗਾ ਰਹੀਆਂ ਨੇ ਇਸ ਖੂਨੀ ਡੋਰ ਨੂੰ ਰੋਕਿਆ ਜਾਵੇ ਤੇ ਕਾਫੀ ਹੱਦ ਤੱਕ ਪੁਲਿਸ ਵੀ ਕੰਮ ਕਰ ਰਹੀ ਹੈ। ਡਰੋਨ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਹੈ, ਜਿਹੜੇ ਵੀ ਗੱਟੂ ਦੇ ਨਾਲ ਇਸ ਚਾਈਨਾ ਡੋਰ ਦੇ ਨਾਲ ਗੁੱਡੀ ਉਡਾਉਂਦੇ ਨਜ਼ਰ ਆਉਂਦੇ ਨੇ ਉਹਨਾਂ ਨੂੰ ਕਾਬੂ ਕੀਤਾ ਜਾਂਦਾ, ਜੋ ਬਣਦੀ ਕਾਰਵਾਈ ਉਹ ਕੀਤੀ ਜਾਂਦੀ ਹੈ। ਇਸੇ ਤਰੀਕੇ ਨਾਲ ਅੰਮ੍ਰਿਤਸਰ ਦੇ ਵਿੱਚ ਅੱਜ ਨਾਵਲਟੀ ਚੌਂਕ ਦੇ ਵਿੱਚ ਇੱਕ ਮੁਹਿੰਮ ਕੱਢੀ ਗਈ, ਇੱਕ ਮੁਹਿੰਮ ਚਲਾਈ ਜਾ ਰਹੀ ਹੈ ਜਿੱਥੇ ਸਕੂਲ ਦੇ ਬੱਚੇ ਵੀ ਸਹਿਯੋਗ ਕਰ ਰਹੇ ਨੇ। ਨਾਲ ਦੇ ਨਾਲ ਕੁਝ ਉੱਚ ਅਧਿਕਾਰੀ ਦੀ ਗੱਲ ਕਰ ਲਈਏ ਉਹ ਵੀ ਨੇ, ਕੁਝ ਸੰਸਥਾਵਾਂ ਵੀ ਮੌਜੂਦ ਹੈਗੀਆਂ ਨੇ। ਹੱਥ ਦੇ ਵਿੱਚ ਬੈਨਰਸ, ਹੱਥ ਦੇ ਵਿੱਚ ਪੋਸਟਰਸ ਫੜ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਮਕਸਦ ਇਹੀ ਹੈ ਕਿ ਆਪਾਂ ਹੁਣ ਵਾਕਿਆ ਦੇ ਵਿੱਚ ਅਵੇਅਰ ਹੋ ਜਾਈਏ, ਵਾਕਿਆ ਦੇ ਵਿੱਚ ਇਸ ਚੀਜ਼ ਤੋਂ ਮੁੜ ਜਾਈਏ ਕਿ ਅਸੀਂ ਚਾਈਨਾ ਡੋਰ ਨਾਲ ਗੁੱਡੀ ਉਡਾਉਣੀ। ਇੰਜੋਇਮੈਂਟ ਆਪਣੀ ਜਗ੍ਹਾ ਹੁੰਦਾ, ਤੁਹਾਡਾ ਇੰਜੋਇਮੈਂਟ ਕਈਆਂ ਲਈ ਮੌਤ ਬਣ ਕੇ ਬਹਿ ਜਾਂਦਾ ਹੈ। ਪਰਿਵਾਰ ਰੋਂਦੇ ਨੇ, ਸੰਸਾਰ ਛੱਡ ਕੇ ਚਲੇ ਜਾਂਦੇ ਨੇ। ਐਸੀ ਜੀ ਇੱਕ ਮਾਮਲਾ ਅੱਜ ਜਲੰਧਰ ਤੋਂ ਵੀ ਸਾਹਮਣੇ ਆਇਆ, ਜਿੱਥੇ ਐਸਾ ਇੱਕ ਨੌਜਵਾਨ ਸੀ ਜਿਸ ਦੀ ਸਾਹ ਵਾਲੀ ਨਾਲੀ ਜਿਹੜੀ ਸੀਗੀ ਉਹ ਕੱਟੀ।